ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਵਾੜਿਆ ਰੋਸ਼ੀ ਨੂੰ?
ਉਹਦਾ ਕੁੱਟਣ ਦੇ।
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ?
ਨਹੀਂ, ਵੀਡੀਓ ਬਣਾ ਪਹਿਲਾਂ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ।
ਕਤਲ ਦੇ ਵਿੱਚ ਵੀ ਨਹੀਂ ਇੰਨਾ ਕੁੱਟਦੇ ਹੈਗੇ। ਵੀਡੀਓ ਬਣਾਓ, ਕਿੱਥੇ ਮੁੰਡਾ ਸਾਡਾ? ਵੀਡੀਓ ਬਣਾਓ, ਖੋਲੋ ਗੇਟ।
ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢ ਨਹੀਂ ਬਾਰੀ ਥਾਣੀ ਵੜ। ਅੰਕਲ ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਤਾ ਆ।
ਮੈਂ ਦੱਸਦਾ ਇੱਧਰ ਨਹੀਂ ਆਉਣਾ, ਠੀਕ ਹੈ ਨਾ?
ਬੂਹਾ ਖੋਲੋ,
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ,
ਮੈਂ ਤੁਸੀਂ ਖੜ ਜਾਓ, ਖੜ ਜਾਓ ਤੁਸੀਂ।
ਬੂਹਾ ਖੋਲੋ। ਹੱਕ ਕਿਹਨੇ ਦਿੱਤਾ ਕੁੱਟਣ ਦਾ?
ਚੱਲ ਚੱਲ।
ਹੈਲੋ ਕੁੜੀਏ, ਫਿਰ ਏਦਾਂ ਨਾ ਕਰ।
ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਕਤਲ ਨਹੀਂ ਕੀਤਾ ਮੁੰਡੇ ਨੇ।
ਮੈਂ ਕਿਹਾ ਕੁਛ ਨਹੀਂ।
ਹੈ ਉਹਨੇ ਕਤਲ ਕੀਤਾ ਕੋਈ?
ਇੱਥੇ ਅੰਮੀ ਨਾ ਬਣਾ ਵੀਡੀਓ ਤੂੰ ਵੀ।
ਬਣਾ ਬਣਾ ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ ਵੀਡੀਓ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਵਾੜਿਆ ਰੋਸ਼ੀ ਨੂੰ?
ਉਹਦਾ ਕੁੱਟਣ ਦੇ।
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ?
ਨਹੀਂ, ਵੀਡੀਓ ਬਣਾ ਪਹਿਲਾਂ।
ਦੱਸੋ ਕੁੱਟਿਆ ਕਾਹਦੇ ਵਾਸਤੇ ਆ?
ਜਾ,
ਸੱਚ ਹੋਇਆ ਵੇਖ ਲਾ।
ਕੋਈ ਗੱਲ ਨਹੀਂ, ਐਸਐਚਓ ਤੇ ਐਸਐਚਓ ਵੇਖ ਲਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਵੀ ਆਏਗਾ। ਕਤਲ ਨਹੀਂ ਕੀਤਾ ਸਾਡੇ ਮੁੰਡੇ ਨੇ, ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ।
ਕਤਲ ਦੇ ਵਿੱਚ ਵੀ ਨਹੀਂ ਇੰਨਾ ਕੁੱਟਦੇ ਹੈਗੇ। ਮੁੰਡਾ ਸਾਡਾ, ਵੀਡੀਓ ਬਣਾਓ, ਖੋਲੋ ਗੇਟ।
ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢ ਨਹੀਂ ਬਾਰੀ ਥਾਣੀ ਵੜ ਵੜ ਬਾਰੀ ਥਾਣੀ। ਪਰੇ ਹੋ, ਪਰੇ ਹੋ, ਇੱਕ ਮਿੰਟ।
ਵੀਡੀਓ ਬਣਾ ਜਿੱਦਾਂ ਬਣਾ ਵੀਡੀਓ ਮੀਨਾ ਜਾ ਕੇ।
ਕੋਈ ਗੱਲ ਨਹੀਂ ਕੁੜੀਆ, ਇੱਧਰ ਨਹੀਂ ਆਉਣਾ, ਸੁਣ ਲਾ।
ਆ ਹੱਥ ਲਾ ਕੇ ਵਿਖਾਓ ਤੁਸੀਂ, ਪਰੇ ਹੋ।
ਮੈਂ ਕਿਹਾ ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ।
ਅੰਕਲ ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਤਾ ਆ।
ਮੈਂ ਦੱਸਦਾ ਇੱਧਰ ਨਹੀਂ ਆਉਣਾ, ਠੀਕ ਹੈ ਨਾ?
ਬੂਹਾ ਖੋਲੋ,
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ,
ਮੈਂ ਤੁਸੀਂ ਖੜ ਜਾਓ, ਖੜ ਜਾਓ ਤੁਸੀਂ।
ਬੂਹਾ ਖੋਲੋ। ਮੈਂ ਦੱਸਤੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਹਾਨੂੰ ਟੋਲਰੇਟ ਕਰਨ ਦੇ।
ਇੱਧਰ ਆਇਆ, ਇੱਧਰ ਆਓ ਸਾਈਡ ਤੇ। ਮੈਂ ਤੁਹਾਨੂੰ ਕਹਿੰਦਾ ਸਾਈਡ ਤੇ, ਸਾਈਡ ਤੇ।
ਪਰੇ ਹੋ, ਪਰੇ, ਪਰੇ ਹੋ।
ਕੋਈ ਨੀ, ਮੈਂ ਤੁਹਾਨੂੰ ਕਹਿ ਤਾ ਮੈਂ ਮੈਂ ਕਰੂੰਗਾ ਤੁਹਾਡੀ ਗੱਲ ਕਰੋ, ਏਦਾਂ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿਤਾ, ਪਰੇ ਹੋ, ਪਰੇ ਹੋ, ਪਰੇ ਹੋ।
ਵੇਖੋ, ਮੈਂ ਮੈਂ ਆਪਣੇ ਆ ਹੱਥ ਨਾਲ ਲਾਓ। ਮੈਂ ਕਹਤਾ ਹੱਥ ਨਾਲ ਲਾਓ, ਮੈਂ ਕਹਿਤਾ ਹੱਥ ਨਾਲ ਲਾਓ।
ਆ ਅੰਦਰ ਆ, ਸਾਰੇ ਆ।
ਨਹੀਂ, ਇੱਥੇ ਕੌਣ?
ਇੱਥੇ ਕੀ, ਇੱਥੇ ਤੁਹਾਡੀ ਕਸਟਡੀ ਲੈਣ ਦਾ ਮਤਲਬ ਕੀ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰੇ ਹੋ, ਪਰੇ ਹੋ ਕੁੜੀਆਂ, ਚਲੋ।
ਨਹੀਂ, ਤੁਸੀਂ ਸਾਰੇ ਪਰੇ ਹੋ।
ਵੇਖੋ, ਕਾਨੂੰਨ ਦਾ ਭੰਗ, ਕਾਨੂੰਨ ਭੰਗ, ਮੈਂ ਤੁਹਾਡੇ ਤੇ
ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਡਾ ਕਾਨੂੰਨ ਹੈ ਕਿੱਥੇ?
ਇੱਕ ਮਿੰਟ, ਇੱਕ ਮਿੰਟ,
ਪਰਚਾ ਦਊਂ, ਮੈਂ ਤੁਹਾਡੇ ਖਿਲਾਫ
ਕਰੋ ਦੋ
ਐਕਸਕਿਊਜ਼ ਮੀ, ਇੱਕ ਮਿੰਟ ਮੀਨਾ।
ਪਰਚਾ ਦਊਂ।
ਦੋ ਪਰਚਾ।
ਹੈਲੋ, ਇਹਨਾਂ ਨੂੰ ਸਮਝਾ ਲਓ ਭਾਈ, ਇਹਨਾਂ ਨੂੰ ਸਮਝਾ ਲਓ।
ਨਹੀਂ, ਤੁਸੀਂ ਦੋ ਮੈਂ ਨਜਾਇਜ਼ ਕੁੱਟਣ ਦੇ, ਤੁਹਾਡੀ ਲਾਈਵ ਵੀਡੀਓ ਹੈਗੀ।
ਹਾਂ, ਨਹੀਂ ਨਜਾਇਜ਼ ਹੁੰਦਾ, ਨਹੀਂ ਨਜਾਇਜ਼ ਹੁੰਦਾ।
ਸਾਡੇ ਘਰ ਵੇਖੋ, ਪਿੰਡ ਦੇ
ਸਾਨੂੰ ਇੱਕ ਵਾਰੀ ਮੁੰਡਾ ਵੇਖ
ਮੈਂ ਕਹਿਤਾ,
ਘਰ ਦੇ ਵਿੱਚ।
ਲੈਣ ਦੋ।
ਮੈਂ ਕਿਹਾ ਤੁਹਾਨੂੰ ਦਿਖਾ ਦਾਂਗੇ, ਲੈ ਕੇ ਜਾਵਾਂਗੇ।
ਬੂਹਾ ਖੋਲੋ, ਅਰੇ ਬੂਹਾ ਖੋਲੋ।
ਖੜ ਜਾਓ। ਏਦਾਂ ਏਦਾਂ ਬੈਸਣਾ ਨਹੀਂ, ਫਾਲਤੂ ਗੱਲ ਨਹੀਂ ਕਰਨੀ।
ਆ ਮੈਂ ਤੁਹਾਨੂੰ ਕਹਤੀ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਹੀਂ।
ਤੁਸੀਂ ਲੇਡੀਜ਼ ਜੇ, ਮੇਰੀਆਂ ਭੈਣਾਂ ਜੇ,
ਬੁਲਾ ਤੂੰ ਵੀ ਵੀਡੀਓ ਬੁਲਾ, ਤੂੰ
ਮੈਂ ਮੈਂ
ਮੈਂ ਤੁਹਾਡੀ ਰਿਸਪੈਕਟ
ਨਿਊਜ਼
ਬੁਲਾਉਣੀ ਆ,
ਕਰਦਾ।
ਵਾਲੇ ਬੁਲਾ ਤੂੰ ਵੀ।
ਬੁਲਾ ਤੇ ਬੁਲਾਏ, ਨਿਊਜ਼ ਨਾਲ ਹੀ ਆਏਗੀ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਡੀ ਰਿਸਪੈਕਟ ਕਰਦਾ,
ਬੂਹਾ ਖੋਲੋ।
ਅਜੇ ਕਤਲ ਵਾਲੇ ਬੰਦੇ ਨੂੰ ਨਹੀਂ
ਮੈਂ ਤੁਹਾਡੀ ਰਿਸਪੈਕਟ ਕਰਦਾ।
ਅਸੀਂ ਅਸੀਂ ਵੀ ਕਹਿਣਾ,
ਇੰਨਾ ਕੁੱਟਿਆ ਜਾਂਦਾ ਜਿੰਨਾ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਕੁਛ ਨਹੀਂ, ਕੁਛ ਨਹੀਂ ਕਿਹਾ, ਕੁਛ
ਬਹੁ ਬਹੁ
ਕੋਈ ਗੱਲ ਨਹੀਂ।
ਨਹੀਂ ਕਿਹਾ ਤੁਹਾਡੇ ਮੁੰਡੇ ਨੂੰ।
ਐਸਐਚਓ ਤੇ ਬੂਹਾ
ਉਹ ਮਾੜਾ ਗੁੱਸਾ ਹੁੰਦਾ।
ਕੋਈ ਗੱਲ ਨਹੀਂ, ਕੋਈ ਨਹੀਂ।
ਖੋਲੋ, ਬੂਹਾ ਛੇਤੀ,
ਇੱਧਰ ਭਾਈ ਸਾਹਿਬ ਸਮਝਾ ਲਓ।
ਚੱਲ ਮੀਨਾ ਚੱਲ।
ਬੂਹਾ ਖੋਲੋ। ਨਹੀਂ, ਅਸੀਂ ਕਿਉਂ ਖੋਲੀਏ?
ਭੈਣ, ਮੇਰੀ ਛੋਟੀ ਭੈਣ, ਨਾ ਏਦਾਂ
ਸਾਡੇ ਮੁੰਡੇ ਨੇ ਪਹਿਲੇ ਇਹਨਾਂ ਨੇ ਝੂਠਾ
ਉਹ ਮੁੰਡਾ ਗਲਤ
ਕਰੋ।
ਪਰਚਾ ਪਾਇਆ ਵਾ।
ਤੂੰ।
ਮੈਂ ਦੱਸਦਾ, ਮੈਂ ਮੈਂ ਭੈਣ ਮੈਂ ਕਹਿਤਾ, ਭੈਣ ਮੈਂ ਕਹਿਤਾ, ਮੈਂ ਕਹਿਤਾ, ਦੇਖੋ ਫਾਲਤੂ ਨਹੀਂ ਗੱਲ ਕਰਨੀ, ਫਾਲਤੂ ਗੱਲ ਨਾ ਕਰੋ।
ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖਲਾਉਣਾ ਸਾਡਾ। ਬੂਹਾ ਖੋਲੋ ਵੀ, ਬੂਹਾ ਖੋਲੋ। ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ। ਵੀਰ ਜੀ, ਜੇ ਤੁਸੀਂ ਭੈਣ ਕਹਿੰਦੇ, ਵੀਰ ਕਹਿੰਦੇ, ਪਰੇ ਹੋਵੋ।
ਮੈਂ ਲੇ- ਮੈਂ ਮੈਂ ਫਿਰ ਨਹੀਂ ਪਰੇ ਹੋ ਸਕਦਾ।
ਮੀਨਾ ਨੂੰ ਅੱਖ ਲੱਗਣੀ।
ਨਹੀਂ,
ਮੈਂ ਕਹਿਤਾ ਨਹੀਂ, ਇਹਨਾਂ ਨੂੰ ਕੰਟਰੋਲ।
ਚੱਲ ਚੱਲ,
ਇੱਕ ਹੈਲੋ, ਰੋਸ਼ੀ ਦਾ ਬਾਪੂ ਕਿੱਥੇ ਨੂੰ ਬੁਲਾਓ।
ਬੂਹਾ ਖੋਲੋ,
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨੋ,
ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਨਾਲ, ਬੰਦਾ ਮੇਰੇ ਨਾਲ ਗੱਲ ਕਰੇ।
ਬੂਹਾ ਖੋਲੋ।
ਬਹੁ ਕੋਈ ਗੱਲ ਨਹੀਂ।
ਤੁਸੀਂ ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਅਸੀਂ ਭਰਾ ਨੂੰ ਮਿਲਣਾ।
ਭੈਣ ਮੇਰੀ ਇਹ ਨਾ, ਭੈਣ ਏਦਾਂ ਏਦਾਂ ਨਹੀਂ ਕਰਨਾ, ਚੱਲ ਏਦਾਂ ਨਹੀਂ ਮਿਲਦਾ।
ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਫਾਲਤੂ ਗੱਲ ਨਾ ਕਰੋ। ਮੈਂ ਤੁਹਾਡੀ ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ ਏਦਾਂ।
ਨਾ ਕਰ।
ਵੀਡੀਓ ਨਹੀਂ ਬਣਾਈ? ਕਿਉਂ ਨਹੀਂ ਵੀਡੀਓ ਬਣਾਈ?
ਕੋਈ ਗੱਲ ਨਹੀਂ, ਇਹ ਤਾਂ ਇਹ ਤੁਹਾਨੂੰ ਚੀਜ਼ ਮਹਿੰਗੀ ਪੈਣੀ ਜਿਤਨਾ ਤੁਸੀਂ ਕਹਿ- ਜਿਹਨੂੰ
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ? ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ?
ਸਾਰੇ ਟੱਬਰ
ਕੋਈ ਉਹਨੂੰ ਕਿਸੇ ਨੇ ਨਹੀਂ ਕੁੱਟਿਆ,
ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ?
ਦਿਖਾ ਦਿਓ, ਸਾਡੇ ਸਾਰੇ ਟੱਬਰ ਨੂੰ ਤੁਸੀਂ ਲੈ
ਉਹਨੂੰ ਕਿਸੇ ਨੇ ਨਹੀਂ ਕੁੱਟਿਆ।
ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਜੋ?
ਇਧਰ ਆ ਓਏ, ਇਧਰ ਆ।
ਦੱਸੋ, ਦੱਸੋ ਲਿਖਿਆ ਕਿੱਥੇ?
ਉਹਨੂੰ ਉਹਨੂੰ ਕਿਸੇ ਨੇ ਨਹੀਂ।
ਮੁੰਡਾ ਨੂੰ ਛੱਡੋ ਸਾਡੇ ਨੂੰ।
ਬੀਬੀ ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਨਹੀਂ ਕੁੱਟਿਆ।
ਪਿੱਛੋਂ ਚੱਲ ਮੀਨਾ।
ਕਿਉਂ ਕਿਉਂ ਕੁੱਟਣੇ?
ਮੈਂ ਕਹਿ ਤਾ ਉਧਰ।
ਚਲੋ ਨਹੀਂ ਮਾਰ।
ਕਿਸੇ ਨੇ ਕੁੱਟਿਆ। ਚੱਲ ਚੱਲ ਯਾਰ, ਇਹਨਾਂ ਨੂੰ ਬਾਹਰ।
ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ। ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਚੱਲ ਚੱਲ। ਹੈਲੋ ਕੁੜੀਆਂ, ਤੇਰੇ ਇਦਾਂ ਦਾ ਉਹ ਬੀਬੀ ਮੈਂ ਕਿਹਾ ਕੁਝ ਨਹੀਂ।
ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ? ਹੈ, ਉਹਨੇ ਕਤਲ ਕੀਤਾ ਕੋਈ?
ਚੱਲ ਯਾਰ, ਚੱਲ ਚੱਲ, ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ ਡਿਊਟੀ ਤੁਹਾਡੇ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾ ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ। ਝੂ ਬਣਾਉਂਦੇ ਸਾਡੇ ਮੁੰਡੇ ਦੀਆਂ ਚਾਂਦਰਾਂ ਸੁੱਟੀਆਂ, ਅੰਦਰ ਕੁੱਟਣ ਦੇ ਤੁਸੀਂ।
ਇੱਧਰ ਚਲੋ ਸਾਰੇ, ਮੈਂ ਕਹਿਣ ਡਿਆ ਤੁਹਾਨੂੰ।
ਵੇਖੋ ਵੇਖੋ, ਅੰਦਰ ਕੁੱਟਣ ਦੇ, ਮਾਰ ਕੇ ਵੇਖੋ, ਚੀਕਾਂ ਸੁਣੋ। ਝੂਠੇ ਪਰਚੇ ਪਾਏ, ਝੂਠੇ, ਛੱਬੀ ਦਾ ਪਰਚਾ ਝੂਠਾ ਪਾਇਆ ਆਦੇ ਇਹਨਾਂ ਨੇ, ਇੱਕ ਵੀ ਪਰਚਾ ਨਹੀਂ ਬਣਾਇਆ।
ਸਾਡੇ ਤੇ ਬੜੀ ਜ਼ਬਰਦਸਤੀ ਕੀਤੀ ਆ ਇਹਨਾਂ ਨੇ, ਅੰਤਰਿਆਂ ਨੇ ਸਾਡੇ ਦੋ ਘਰ ਲੜ ਪੈ ਗਏ। ਝੂਠੇ ਪੈਂਦੇ ਅੰਤਰੇ ਆਣ ਕੇ ਇਹਨਾਂ ਨੇ ਝੂਠੇ ਪਰਚੇ ਬਣਾ ਬਣਾ
ਪੁਲਿਸ ਵਾਲਿਆਂ ਨੇ ਝੂਠਾ ਬਣਾਇਆ ਸਾਰਾ ਕੁਝ।
ਆਹ ਕਰਿਆਨੇ ਦੀ ਦੁਕਾਨ ਆ, ਦੁਕਾਨ ਚੋਂ ਸੌਦਾ ਲੈਣ ਡਿਆ ਸੀ, ਉੱਥੇ ਫੜਿਆ।
ਉੱਥੇ ਬੇ ਬਿਨਾਂ ਵਰਦੀ ਤੋਂ ਆਣ ਕੇ ਉਹਨਾਂ ਹੱਥੀ ਪਏ, ਯੂਨੀਫਾਰਮ ਤੋਂ ਬਿਨਾਂ।
ਸਾਰੇ ਜਿਹੜੇ ਸਿਵਲ ਪੁਲਿਸ ਦੇ ਆਏ, ਸਾਰੇ ਜਿਹੜੇ ਵੀ- ਇਹ ਬਿਨਾਂ ਡਿਊਟੀ, ਅੱਗੇ ਵੀ ਅੰਕਲ ਸਾਡੇ ਘਰ ਆਏ, ਕੰਧਾ ਟੱਪ ਕੇ ਪੁਲਿਸ ਆਉਂਦੀ ਰਹੀ ਬਿਨਾਂ ਡਿਊਟੀ, ਬਿਨਾਂ ਡਿਊਟੀ ਤੋਂ ਕੰਧਾ ਟੱਪ ਕੇ ਘਰੇ ਵੜਨ ਦਾ। ਸਾਡੀ ਮੰਮੀ ਨਹਾਉਣ ਦੀ, ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ। ਇਹਨਾਂ ਨੇ ਉਸ ਤੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਉਦੋਂ ਵੀ ਮੇਰੀ ਗਲੀ ਨਾ ਮੇ- ਮੇਰੀ ਪੌੜੀ ਚੜ੍ਹ ਕੇ ਨਾ ਇਹਨਾਂ ਦੇ ਘਰ ਜਾ ਕੇ ਅਟੈਕ ਕੀਤਾ ਸੀਗਾ।
ਆਈ ਆਪਣੀ ਇਹਨਾਂ ਨੇ ਮੰਮੀ ਸਾਡੀ ਨੂੰ ਅਰੈਸਟ ਕਰਾਇਆ ਸੀ, ਜ਼ਮਾਨਤ ਕਰਾਉਣ ਗਏ ਤੇ ਇੱਥੇ ਇੱਕ ਆ ਪੀਲੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ, ਇਹਨਾਂ ਨੇ ਧਮਕੀ ਦਿੱਤੀ, ਆਂਦੇ ਸੀ ਮੁੰਡੇ ਨੂੰ ਐਨਕਾਊਂਟਰ ਚ ਮਾਰਨਾ ਵਾ, ਅਸੀਂ ਬਾਹ ਪਾ ਦੇਣਾ, ਐਨਕਾਊਂਟਰ ਕਰ ਦੇਣਾ, ਅਸੀਂ ਗੋਲੀ ਮਾਰ ਦੇਣੀ ਆ।
ਭਲਾ ਮੇਰੇ ਘਰੋਂ ਲੰਘ ਸਕਦਾ ਕੋਈ?
ਕੱਲ ਇਹਨਾਂ ਪੈ
ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ। ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ ਤਿੰਨ ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ ਔਰ ਸਾਨੂੰ ਇੱਥੋਂ ਤੀਕਰ ਕਿ ਇਹਨਾਂ ਨੂੰ ਦਬਕੇ ਵੀ ਮਾਰੇ ਗਏ ਆ ਕਿ ਸਾਡੀ ਵੀਡੀਓ ਨਾ ਬਣਾਓ।
ਤਿੰਨ ਘੰਟੇ ਤਿੰਨ ਘੰਟੇ ਮਾਰਿਆ ਇਹਨਾਂ ਨੇ, ਤਿੰਨ ਘੰਟੇ ਤੱਕ ਮਾਰਿਆ ਇਹਨਾਂ ਨੇ। ਸਾਡੀਆਂ ਜਨਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ ਅੰਦਰ ਖੜਨ ਦੀਆਂ।
ਤੇ ਸਾਡੀ ਬੇਟੀ ਜਿਹੜੀ ਆ, ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ੍ਹ ਕੇ ਲੈ ਜਾਵਾਂਗੇ, ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ। ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਡਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਪਈ ਬਹੁਤ ਜ਼ਿਆਦਾ ਦਲੀਲ ਕੀਤਾ ਇਹ ਸਾਰਿਆਂ ਨੂੰ।
ਕੁੜੀਆਂ ਨੂੰ ਗਲਤ ਤਰੀਕੇ ਨਾਲ ਬੋਲੀ ਪੁਲਿਸ। ਜਿਹੜਾ ਝੂਠਾ ਪਰਚਾ, ਝੂਠਾ ਪਰਚਾ ਬਣਾਇਆ, ਦੱਸੋ ਤਾਂ।
ਇਹਨਾਂ ਨੇ ਝੂਠਾ ਪਰਚਾ ਬਣਾਇਆ, ਉਹਦੇ ਵਿੱਚ ਫੜਨ ਆਏ ਆ। ਇਹਨਾਂ ਨੇ ਮਾਰਿਆ ਅੰਦਰ ਵਾੜ ਕੇ, ਇਹ ਪਤਾ ਨਹੀਂ ਬੇਨਜਾਇਜ਼ ਅਸੀਂ ਕਹਿੰਦੇ ਆ ਬੂਹਾ ਖੋਲੋ ਤਾਂ ਉਹਨੇ ਬੂਹਾ ਨਹੀਂ ਖੋਲਣ ਦਿੱਤਾ।
ਬੇਨਜਾਇਜ਼, ਸਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ।
ਤੇ ਮੁੰਡਾ ਜਿਹੜਾ ਕੁਲਵਿੰਦਰ ਮਸੀਹ ਉਰਫ ਰੋਸ਼ੀ ਪੁੱਤਰ ਵਿਲੀਅਮ ਸੀ, ਇਹ ਸਾਡੇ ਥਾਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ, ਪਰੰਤੂ ਇਹ ਪੁਲਿਸ ਨੂੰ ਚਕਮਾ ਦੇ ਕੇ ਜਾਂ ਪੁਲਿਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ। ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ।
ਤੇ ਸਰ, ਉਹ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਿਸ ਆਈ, ਕੁੱਟਮਾਰ ਮੁੰਡੇ ਨਾਲ ਕੀਤੀ ਗਈ ਪਰਿਵਾਰਕ ਮੈਂਬਰਾਂ ਨਾਲ।
ਇਹ ਜੀ ਇਹਦੇ ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿ- ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਜੀ।
ਤੇ ਸਰ, ਉਹਨਾਂ ਨੇ ਦਰਵਾਜ਼ਾ ਜਿਹਾ ਦਿਖਾਇਆ ਵੀ ਮੁੰਡਾ ਅੰਦਰ ਵੜ ਗਿਆ ਕਿਸੇ ਕਮਰੇ 'ਚ, ਉੱਤੇ ਪੁਲਿਸ ਕਮਰੇ 'ਚ ਵੜ ਕੇ ਡਈ ਆ ਕੁੱਟਮਾਰ।
ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ।
ਇਹ ਹੁਣ ਕਿੰਨੇ ਮਾਮਲਿਆਂ 'ਚ ਲੋੜੀਂਦਾ ਸੀ?
ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੋੜੀਂਦਾ ਸੀਗਾ ਜੀ।